ਜਦੋਂ ਮਿੰਦੋ, ਦੇਵ ਤੇ ਫਤਿਹ ਤੇ ਔਖਾ ਟਾਈਮ ਸੀ ਤਾਂ ਉਸ ਟਾਈਮ ਵਿੱਚ ਬੇਬੇ ਬਾਪੂ ਨੇ ਹੀ ਉਹਨਾਂ ਦੀ ਮਦਦ ਕੀਤੀ ਸੀ। ਇੱਕ ਇੱਕ ਰੋਟੀ ਨੂੰ ਜਦੋਂ ਤਰਲੇ ਪਾ ਰਹੇ ਸੀ, ਦੇਵ ਮੰਗਤਿਆਂ ਵਾਂਗੂ ਲੋਕਾਂ ਕੋਲੋਂ ਮੰਗਦਾ ਸੀ, ਤਾਂ ਉਹ ਫਤਿਹ ਨੂੰ ਰੋਟੀ ਬੇਬੇ ਬਾਪੂ ਨੇ ਹੀ ਦਿੱਤੀ ਸੀਗੀ। ਤੇ ਇਸ ਚੀਜ਼ ਦਾ ਕਰਜ਼ਦਾਰ ਦੇਵ ਤੇ ਮਿੰਦੋ ਹਮੇਸ਼ਾ ਹੀ ਰਹਿਣਗੇ। ਤੇ ਜਦੋਂ ਦੇਵ ਨੇ ਮਿੰਦੋ ਨੂੰ ਪੁੱਛਿਆ ਕਿ ਤੁਹਾਨੂੰ ਰੋਟੀ ਕਿਹਨੇ ਦਿੱਤੀ ਹੈ, ਤਾਂ ਉਸਨੇ ਦੱਸਿਆ ਹੈ ਕਿ ਮੈਨੂੰ ਰੋਟੀ ਇਹਨਾਂ ਨੇ ਦਿੱਤੀ ਹੈ, ਯਾਨੀ ਕਿ ਰੋਜੀ ਤੇ ਗੁਰਪ੍ਰੀਤ ਨੇ। ਤਾਂ ਉਹ ਦੇਖ ਕੇ ਹੱਕੇ ਬੱਕੇ ਹੀ ਰਹਿ ਜਾਂਦਾ ਹੈ ਕਿ ਝੁੱਗੀਆਂ ਵਿੱਚ ਰਹਿਣ ਵਾਲੇ ਹੈ ਨਾ ਬੇਬੇ ਬਾਪੂ ਨੇ ਸਾਡਾ ਢਿੱਡ ਭਰਤਾ ਤੇ ਸਾਡੇ ਆਪਣਿਆਂ ਨੇ ਸਾਨੂੰ ਦੂਰ ਕਰ ਦਿੱਤਾ। ਪਰ ਉਦੋਂ ਉਸ ਨੇ ਇੱਕ ਗੱਲ ਕਹੀ ਸੀ ਕਿ ਅਸੀਂ ਤੁਸੀਂ ਮੇਰੇ ਬੱਚੇ ਨੂੰ ਭੁੱਖੇ ਨੂੰ ਰੋਟੀ ਖਵਾਈ ਹੈ ਤੇ ਅਸੀਂ ਤੁਹਾਡਾ ਕਰਜ਼ ਸਾਰੀ ਉਮਰ ਨਹੀਂ ਦੇ ਸਕਦੇ। ਤਾਂ ਉਸ ਦੇ ਨਾਲ ਰੋਜੀ ਤੇ ਗੁਰਪ੍ਰੀਤ ਦੇ ਨਾਲ, ਯਾਨੀ ਕਿ ਬੇਬੇ ਬਾਪੂ ਹੁਣਾਂ ਦੇ ਨਾਲ ਹੀ ਦੇਵ ਮਿੰਦੋ ਹੋਰੀ ਰਹਿਣ ਲੱਗ ਗਏ ਸੀਗੇ। ਤੇ ਉਹਨਾਂ ਨੇ ਪਹਿਲਾਂ ਦੇਵ ਮਿੰਦੋ ਤੋਂ ਉਹਨਾਂ ਦੇ ਬਾਰੇ ਪੁੱਛਿਆ ਤੇ ਫਿਰ ਬੇਬੇ ਬਾਪੂ ਨੇ ਉਹਨਾਂ ਦੇ ਬਾਰੇ ਪੁੱਛਿਆ ਕਿ ਤੁਹਾਨੂੰ ਕੀ ਹੋਇਆ ਸੀ। ਫਿਰ ਦੇਵ ਨੇ ਤੇ ਮਿੰਦੋ ਨੇ ਸਾਰੀ ਸੱਚਾਈ ਦੱਸ ਦਿੱਤੀ ਤੇ ਉਧਰੋਂ ਬੇਬੇ ਬਾਪੂ ਨੇ ਸਾਰੀ ਸੱਚਾਈ ਦੱਸ ਦਿੱਤੀ ਤੇ ਬੇਬੇ ਬਾਪੂ ਕਹਿੰਦੇ ਅੱਜ ਤੋਂ ਬਾਅਦ ਤੁਸੀਂ ਸਾਡੇ ਬੱਚੇ ਹੋ। ਪਰ ਦੂਜੇ ਪਾਸੇ ਪ੍ਰੀਤ ਤੇ ਜਦੋਂ ਬਾਣੀ ਨੂੰ ਪਤਾ ਲੱਗਦਾ ਏ ਕਿ ਹੁਣ ਬਾਪੂ ਥੋੜ੍ਹਾ ਜਿਹਾ ਉਹ ਹੋ ਗਿਆ, ਅਮੀਰ ਹੋ ਗਿਆ ਏ, ਯਾਨੀ ਕਿ ਦੇਵ ਨੇ ਹੁਣ ਸ਼ੋਰੂਮ ਗੱਡੀਆਂ ਦਾ ਖੋਲ੍ਹਿਆ ਏ ਤੇ ਉਹ ਹੁਣ ਲਾਲਚ ਕਰਨ ਲੱਗ ਪਿਆ ਏ। ਇਸ ਕਰਕੇ ਦੇਵ ਹੁਣਾਂ ਦੇ ਘਰੇ ਹਰ ਰੋਜ਼ ਹੀ ਲੜਾਈ ਪੈਂਦੀ ਸੀ। ਤੇ ਪਰ ਪ੍ਰੀਤ ਹੋਰੀ ਰੋਜ਼ ਨਵੀਂ ਤੋਂ ਨਵੀਆਂ ਸਲਾਹਾਂ ਕੱਢਦੇ ਆ ਕਿ ਇਹਨਾਂ ਨੂੰ ਕਿਵੇਂ ਲੁੱਟਣਾ ਹੈ। ਤੇ ਬੇਬੇ ਵੀ ਪਾਗਲ ਹੈ ਤੇ ਜੋ ਉਹਨਾਂ ਦੇ ਮਗਰ ਲੱਗ ਰਹੀ ਹੈ। ਪਰ ਦੇਵ ਵੀ ਸਮਝਾ ਰਿਹਾ ਹੈ ਕਿ ਤੁਸੀਂ ਨਾ ਕਰੋ, ਉਹਨਾਂ ਨੇ ਤੁਹਾਡੇ ਨਾਲ ਗਲਤ ਕੀਤਾ ਹੈ ਤੇ ਹੁਣ ਵੀ ਕਿਸੇ ਨਾ ਕਿਸੇ ਲਾਲਚ ਤੋਂ ਹੀ ਕਰਦੇ ਆ। ਪਰ ਮਾਂ ਪਿਓ ਨੂੰ ਆਪਣੇ ਬੱਚਿਆਂ ਤੋਂ ਵੱਧ ਕੁਛ ਨਹੀਂ ਹੁੰਦਾ। ਉਹ ਸਕੇ ਸਕੇ ਹੁੰਦੇ ਆ ਤੇ ਬੇਗਾਨੇ ਬੇਗਾਨੇ ਹੁੰਦੇ ਆ, ਉਸਨੇ ਸਾਬਤ ਕਰ ਦਿੱਤਾ ਹੈ, ਕਿਉਂਕਿ ਉਹ ਦੇਵ ਦੀ ਗੱਲ ਨੂੰ ਪਿੱਛੇ ਰੱਖ ਕੇ ਆਪਣੇ ਬੱਚਿਆਂ ਦੀ ਗੱਲ ਨੂੰ ਹੀ ਮੂਹਰੇ ਰੱਖਦੇ ਆ, ਜੋ ਕਿ ਬਹੁਤ ਗਲਤ ਗੱਲ ਹੈ। ਇਸ ਦੇ ਨਾਲ ਇਹਨਾਂ ਇਹਨਾਂ ਦੇ ਮਨਾਂ ਵਿੱਚ ਦਰਾੜਾਂ ਹੀ ਪਈ ਜਾਂਦੀਆਂ ਏ। ਜਿਹੜੇ ਇੱਕ ਦੂਜੇ ਬਿਨਾਂ ਸਾਹ ਨਹੀਂ ਲੈਂਦੇ ਸੀਗੇ, ਹੁਣ ਉਹਨਾਂ ਦੇ ਮੂੰਹ ਵੱਖ-ਵੱਖ ਹੋ ਗਏ ਆ। ਬੇਬੇ ਬਾਪੂ ਵੀ ਦੇਵ ਤੋਂ ਸਾਰਾ ਕੁਛ ਲੁਕਾਉਣ ਲੱਗ ਗਏ ਤੇ ਦੇਵ ਵੀ ਸਾਰਾ ਕੁਛ ਲੁਕਾਉਣ ਲੱਗ ਗਿਆ। ਪਹਿਲਾਂ ਐਂ ਹੁੰਦਾ ਸੀ, ਕੋਈ ਗੱਲ ਹੁੰਦੀ ਸੀ ਇੱਕ ਦੂਜੇ ਨੂੰ ਦੱਸਦੇ ਸੀ। ਮਿੰਦੋ ਤੇ ਬੇਬੇ ਦੇ ਵਿੱਚ ਵੀ ਫਰਕ ਪੈ ਗਿਆ। ਬੇਬੇ ਹਰ ਕੋਈ ਕੰਮ ਕਰਨਾ ਹੁੰਦਾ, ਉਹ ਮਿੰਦੋ ਨੂੰ ਸਿੱਟ ਦਿੰਦੀ ਹੈ ਕਿ ਤੂੰ ਦੇਵ ਨਾਲ ਗੱਲ ਕਰ। ਹਰ ਥਾਂ 'ਤੇ ਮਿੰਦੋ ਨੂੰ ਹੀ ਮਾੜੀ ਬਣਾ ਦਿੰਦੀ ਹੈ। ਪਰ ਉਸ ਨੂੰ ਇਹ ਨਹੀਂ ਪਤਾ ਕਿ ਜੋ ਪ੍ਰੀਤ ਤੇ ਬਾਣੀ ਮੇਰੇ ਨਾਲ ਖੇਡ ਰਹੀ ਹੈ, ਉਹ ਚਾਲ ਹੀ ਖੇਡ ਰਹੇ ਆ, ਕਿਉਂਕਿ ਮਾਂ ਪਿਓ ਦੇ ਅੱਖਾਂ ਉੱਤੇ ਪਿਆਰ ਦੀ ਪੱਟੀ ਬੰਨ੍ਹੀ ਹੁੰਦੀ ਹੈ ਜੋ ਕਦੇ ਵੀ ਨਹੀਂ ਉਤਰ ਸਕਦੀ। ਤੇ ਦੇਵ ਇਹੀ ਲਾਹੁਣ।